ਬਾਬਾ ਦੀਪ ਸਿੰਘ ਜੀ ਨੂੰ ਪਿਆਰ ਕਰਨ ਵਾਲੀਆਂ ਸੰਗਤਾਂ ਇਹ 10 ਗੱਲਾਂ ਜ਼ਰੂਰ ਚੇਤੇ ਰੱਖਿਓ। ਪਹਿਲੀ, ਸੱਚਾਈ ਅਤੇ ਸਾਫ਼ ਦਿਲ ਨਾਲ ਜੀਓ। ਬਾਬਾ ਜੀ ਸਾਰੀ ਉਮਰ ਸੱਚਾਈ ਅਤੇ ਸਾਫ਼ ਦਿਲ ਨਾਲ ਆਪਣੀ ਜ਼ਿੰਦਗੀ ਜੀਏ ਤੇ ਉਹਨਾਂ ਨੇ ਸਾਨੂੰ ਇਹੋ ਹੀ ਸਿਖਾਇਆ ਕਿ ਚਾਹੇ ਕੁਝ ਵੀ ਹੋ ਜੇ, ਹਮੇਸ਼ਾ ਸੱਚ ਦੇ ਰਾਹ ਤੇ ਚੱਲੋ। ਸਾਨੂੰ ਵੀ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣਾ ਚਾਹੀਦਾ। ਦੂਸਰੀ, ਸੇਵਾ ਅਤੇ ਨਿਸ਼ਕਾਮ ਭਾਵ ਨਾਲ ਸਾਰੇ ਕੰਮ ਕਰੋ। ਬਾਬਾ ਜੀ ਨੇ ਸੇਵਾ ਨੂੰ ਆਪਣੀ ਜ਼ਿੰਦਗੀ ਦਾ ਮਕਸਦ ਬਣਾਇਆ ਸੀ। ਸਾਡਾ ਫਰਜ਼ ਹੈ ਕਿ ਅਸੀਂ ਵੀ ਦੂਜਿਆਂ ਦੀ ਸੇਵਾ ਕਰੀਏ, ਦੂਜਿਆਂ ਨਾਲ ਪਿਆਰ ਕਰੀਏ, ਨਫ਼ਰਤ ਕਦੇ ਨਾ ਰੱਖੀਏ ਮਨ 'ਚ। ਤੀਸਰੀ, ਹਿੰਮਤ ਅਤੇ ਬਹਾਦਰੀ ਦੇ ਨਾਲ ਸਮੱਸਿਆਵਾਂ ਦਾ ਸਾਹਮਣਾ ਕਰੀਏ। ਬਾਬਾ ਜੀ ਨੇ ਹਰ ਮੁਸੀਬਤ ਦਾ ਡਟ ਕੇ ਸਾਹਮਣਾ ਕੀਤਾ। ਬਾਬਾ ਜੀ ਦੇ ਅੰਦਰ ਭਗਤੀ ਦਾ ਐਸਾ ਬੀਰ ਰਸ ਸੀ ਕਿ ਉਹਨਾਂ ਅੱਗੇ ਵੱਡੇ ਤੋਂ ਵੱਡੇ ਤੂਫਾਨ ਵੀ ਆ ਕੇ ਡਰ ਜਾਂਦੇ ਸੀ ਕਿ ਬਾਬਾ ਦੀਪ ਸਿੰਘ ਜੀ ਭਗਤੀ 'ਚ ਬੈਠੇ ਆ, ਇਹਨਾਂ ਦਾ ਮੌਤ ਵੀ ਕੁਛ ਨਹੀਂ ਵਿਗਾੜ ਸਕਦੀ। ਸੋ ਸਾਨੂੰ ਵੀ ਕਦੇ ਵੀ ਹੌਸਲਾ ਨਹੀਂ ਹਾਰਨਾ ਚਾਹੀਦਾ, ਆਪਣੇ ਪਰਮਾਤਮਾ ਤੇ ਹਮੇਸ਼ਾ ਭਰੋਸਾ ਰੱਖਣਾ ਚਾਹੀਦਾ। ਧਰਮ ਦੇ ਰਾਹ ਤੇ ਬੇਡੋਲ ਟਿਕੇ ਰਹੋ। ਬਾਬਾ ਦੀਪ ਸਿੰਘ ਜੀ ਨੇ ਧਰਮ ਦੀ ਰਾਖੀ ਲਈ ਆਪਣਾ ਜੀਵਨ ਨਿਛਾਵਰ ਕਰਤਾ। ਐਡੀ ਵੱਡੀ ਸ਼ਹੀਦੀ ਪ੍ਰਾਪਤ ਕੀਤੀ ਬਾਬਾ ਜੀ ਨੇ। ਸਾਨੂੰ ਵੀ ਧਰਮ ਦੇ ਰਾਹ ਤੇ ਹਮੇਸ਼ਾ ਟਿਕੇ ਰਹਿਣਾ ਚਾਹੀਦਾ, ਕਿਉਂਕਿ ਧਰਮ ਦੇ ਰਾਹ ਤੇ ਚੱਲ ਕੇ ਹੀ ਬੰਦਾ ਰੱਬ ਨੂੰ ਪਾ ਸਕਦਾ। ਪੰਜਵੀਂ, ਆਪਣੇ ਗੁਰੂ ਤੇ ਭਰੋਸਾ ਰੱਖੋ ਤੇ ਅਰਦਾਸ ਕਰੋ ਤੇ ਉਹਨਾਂ ਦੇ ਅੱਗੇ ਅਰਦਾਸ ਕਰਕੇ ਸਬਰ ਦੀ ਦਾਤ ਮੰਗੋ। ਛੇਵੀਂ, ਨਿਰਭਉ ਰਹੋ। ਕਿਸੇ ਵੀ ਡਰ ਜਾਂ ਸਹਿਮ ਨੂੰ ਆਪਣੇ ਮਨ 'ਚ ਕਦੇ ਵੀ ਥਾਂ ਨਾ ਦਿਓ। ਕਦੇ ਵੀ ਡਰੋ ਨਾ ਜ਼ਿਆਦਾ ਤੁਸੀਂ, ਕਦੇ ਵੀ ਡਰੋ ਨਾ, ਕੁਛ ਨਹੀਂ ਹੁੰਦਾ। ਪਰਮਾਤਮਾ ਨੇ ਤੁਹਾਨੂੰ ਭੇਜਿਆ ਤੇ ਕੋਈ ਸੋਚ ਕੇ ਭੇਜਿਆ। ਬਾਬਾ ਜੀ ਤੇ ਭਰੋਸਾ ਰੱਖ ਕੇ ਨਿਰਭਉ ਜੀਓ। ਸੱਤਵੀਂ, ਸੰਗਤਾਂ ਦਾ ਹਮੇਸ਼ਾ ਸਤਿਕਾਰ ਕਰੋ। ਸੱਚੀ ਸੰਗਤ 'ਚ ਰਹਿ ਕੇ ਬਾਬਾ ਜੀ ਦੀ ਮਹਾਨਤਾ ਨੂੰ ਯਾਦ ਰੱਖੋ ਤੇ ਸੰਗਤਾਂ ਦਾ ਹਮੇਸ਼ਾ ਆਦਰ ਕਰੋ। ਕਹਿੰਦੇ ਸੰਗਤਾਂ ਦੇ ਵਿੱਚ ਹੀ ਪਰਮਾਤਮਾ ਦਾ ਨਿਵਾਸ ਹੈ। ਅੱਠਵੀਂ, ਬਾਣੀ ਅਤੇ ਸਿਮਰਨ ਕਰੋ। ਰੋਜ਼ਾਨਾ ਬਾਣੀ ਪੜ੍ਹੋ, ਕੁਛ ਵੀ ਹੋ ਜੇ ਕਦੇ ਵੀ ਆਪਣਾ ਨਿਤਨੇਮ ਨਾ ਛੱਡੋ, ਕਿਉਂਕਿ ਪਰਮਾਤਮਾ ਨਾਲ ਮਿਲਣ ਦੇ ਸਾਰੇ ਰਸਤੇ ਬਾਣੀ ਦੇ ਨਾਲ ਹੀ ਖੁੱਲ੍ਹਦੇ ਆ। ਨੌਵੀਂ, ਆਪਸੀ ਪਿਆਰ ਅਤੇ ਸਹਿਯੋਗ ਦਿਖਾਓ। ਸਭ ਨਾਲ ਆਪਸੀ ਪਿਆਰ ਤੇ ਸਹਿਯੋਗ ਨਾਲ ਰਹੋ। ਬਾਬਾ ਜੀ ਦੀ ਸਿਖਾਈ ਸਿੱਖਿਆ ਨੂੰ ਜ਼ਿੰਦਗੀ 'ਚ ਜ਼ਰੂਰ ਲਾਗੂ ਕਰੋ। ਕਿਸੇ ਨਾਲ ਨਫ਼ਰਤ ਨਹੀਂ ਕਰਨੀ। ਨਿਰਵੈਰ ਨਿਰਭਉ, ਕਿਸੇ ਨਾਲ ਵੈਰ ਨਹੀਂ, ਕਿਸੇ ਦਾ ਡਰ ਨਹੀਂ। ਸਾਰੇ ਪਰਮਾਤਮਾ ਨੇ ਬਣਾਏ ਐ, ਸਭ ਦੇ ਵਿੱਚ ਉਹਦੀ ਇੱਕੋ ਹੀ ਜੋਤ ਜਗ ਰਹੀ ਹੈ। ਨਾ ਕੋਈ ਧਰਮਾਂ ਦਾ ਫਰਕ ਹੈ, ਨਾ ਕੋਈ ਜਾਤ ਪਾਤ ਦਾ, ਨਾ ਹੀ ਕੋਈ ਉੱਚਾ, ਨਾ ਹੀ ਕੋਈ ਨੀਵਾਂ। ਪਰਮਾਤਮਾ ਦੀ ਨਜ਼ਰਾਂ ਦੇ ਵਿੱਚ ਹਰੇਕ ਜੀਵ 'ਚ ਉਹਦਾ ਹੀ ਨਿਵਾਸ ਹੈ। ਸੋ ਸਭ ਦੇ ਨਾਲ ਦਿਲੋਂ ਪਿਆਰ ਕਰੋ। ਜੇ ਮਨ 'ਚ ਤੁਹਾਡੇ ਨਫ਼ਰਤ ਆਂਦੀ ਹੈ, ਜੇ ਕਿਸੇ ਪ੍ਰਤੀ ਈਰਖਾ ਆਂਦੀ ਹੈ, ਤੇ ਉਸੇ ਛਣ ਤੁਸੀਂ ਪਰਮਾਤਮਾ ਤੋਂ ਦੂਰ ਹੋ ਜਾਂਦੇ ਹੋ। ਤੇ ਦਸਵੀਂ, ਸਰਬੱਤ ਦਾ ਭਲਾ ਮੰਗੋ। ਆਪਣੇ ਲਈ ਨਹੀਂ, ਸਾਰੀ ਸੰਗਤ ਦੇ ਲਈ ਭਲਾ ਮੰਗੋ, ਰੋਜ਼ ਮੰਗੋ, ਹਰ ਪਲ ਮੰਗੋ ਤੇ ਹਮੇਸ਼ਾ ਉਸੇ ਰਾਹ ਤੇ ਚੱਲੋ ਜਿਹੜਾ ਬਾਬਾ ਦੀਪ ਸਿੰਘ ਨੇ ਤੁਹਾਨੂੰ ਦਿਖਾਇਆ। ਜੇ ਤੁਸੀਂ ਇਹਨਾਂ ਗੱਲਾਂ ਤੇ ਵਿਸ਼ਵਾਸ ਰੱਖ ਕੇ ਚੱਲਦੇ ਹੋ ਤੇ ਬਾਬਾ ਦੀਪ ਸਿੰਘ ਦੀ ਤੁਹਾਡੇ ਤੇ ਇੰਨੀ ਕਿਰਪਾ ਹੋਏਗੀ ਕਿ ਤੁਸੀਂ ਜੋ ਮੰਗੋਗੇ ਤੁਹਾਨੂੰ ਉਹੀ ਮਿਲ ਜਾਏਗਾ। ਉਹਨਾਂ ਦੇ ਦਰਬਾਰ ਤੋਂ ਕੋਈ ਨਾ ਨਹੀਂ ਹੈਗੀ। ਖੁਸ਼ੀਆਂ ਦੇ ਖਜ਼ਾਨੇ ਭਰ ਦੇਣਗੇ ਤੁਹਾਡੇ ਘਰਾਂ 'ਚ। ਬਾਬਾ ਦੀਪ ਸਿੰਘ ਜੀ ਦੀਆਂ ਰਹਿਮਤਾਂ ਦਾ ਕੋਈ ਅੰਤ ਨਹੀਂ ਹੈਗਾ।
ਜੇ ਸਭ ਪਾਸਿਓਂ ਨਾ ਹੋ ਗਈ ਹੈ ਨਾ, ਤੇ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਅਰਦਾਸ ਕਰ ਦੋ ਸੱਚੇ ਦਿਲੋਂ ਕਿ ਮੇਰੇ ਮਾਲਕਾ, ਮੈਂ ਆਪਣੀ ਜ਼ਿੰਦਗੀ ਦੀ ਡੋਰ ਤੇਰੇ ਹੱਥਾਂ 'ਚ ਰੱਖਤੀ ਹੈ, ਮੈਨੂੰ ਸਾਂਭ ਲੈ। ਮੈਂ ਹਰ ਪਾਸਿਓਂ ਠੋਕਰਾਂ ਖਾ ਕੇ, ਧੱਕੇ ਖਾ ਕੇ ਤੇਰੇ ਅੱਗੇ ਆ ਕੇ ਬਹਿ ਗਿਆ। ਮੇਰੇ ਸੱਚੇ ਪਾਤਸ਼ਾਹ, ਮੇਰਾ ਦਿਲ ਨਾ ਤੋੜੀ। ਤੁਹਾਡੀ ਇਹ ਸੱਚੇ ਦਿਲ ਨਾਲ ਕੀਤੀ ਅਰਦਾਸ ਹੀ ਨਾ ਉਸੇ ਵਕਤ ਹੀ ਪ੍ਰਵਾਨ ਹੋ ਜਾਏਗੀ। ਤੇ ਇਹ ਗੱਲ ਹਮੇਸ਼ਾ ਯਾਦ ਰੱਖਣਾ, ਦੁਨੀਆ ਦਿਲ ਤੋੜੇਗੀ, ਤੁਹਾਨੂੰ ਹਰ ਜਗ੍ਹਾ ਧੋਖਾ ਦੇਗੀ, ਪਰ ਜੇ ਤੁਸੀਂ ਬਾਬਾ ਦੀਪ ਸਿੰਘ ਤੇ ਭਰੋਸਾ ਕਰ ਲਿਆ ਨਾ, ਨਾ ਤੁਹਾਡਾ ਦਿਲ ਟੁੱਟੇਗਾ, ਨਾ ਤੁਹਾਡੀ ਆਸ ਟੁੱਟੇਗੀ ਤੇ ਤੁਹਾਨੂੰ ਇੱਥੇ ਕਦੇ ਧੋਖਾ ਨਹੀਂ ਮਿਲੇਗਾ। ਬਾਬਾ ਜੀ ਨਾਲ ਸੱਚੀਆਂ ਪ੍ਰੀਤਾਂ ਪਾ ਲਓ, ਜੋ ਮੰਗੋਗੇ ਉਹ ਹੀ ਮਿਲ ਜਾਏਗਾ। ਘਰ ਸੁੱਖਾਂ ਦੇ ਖਜ਼ਾਨੇ ਭਰ ਜਾਣਗੇ, ਹਰ ਜਗ੍ਹਾ ਖੁਸ਼ੀਆਂ ਦੀਆਂ ਹਵਾਵਾਂ ਚੱਲਣਗੀਆਂ। ਐਸੀ ਕਿਰਪਾ ਕਰਦੇ ਬਾਬਾ ਜੀ ਕਿ ਬੰਦੇ ਦੀਆਂ ਮੰਗਾਂ ਹੀ ਮੁੱਕ ਜਾਂਦੀਆਂ। ਫਿਰ ਆਪਣਾ ਸਾਫ਼ ਮਨ ਲੈ ਕੇ ਬਾਬਾ ਜੀ ਦੇ ਅੱਗੇ ਜਾ ਕੇ ਅਰਦਾਸ ਕਰ ਦੋ, ਕਦੇ ਵੀ ਖਾਲੀ ਹੱਥ ਨਹੀਂ ਜਾਓਗੇ। ਤੁਹਾਡੀਆਂ ਝੋਲੀਆਂ ਹਮੇਸ਼ਾ ਹੀ ਭਰਨਗੀਆਂ। ਬਾਬਾ ਜੀ ਨੇ ਤੁਹਾਡੇ ਘਰ 'ਚ ਐਸੀਆਂ ਸੁੱਖਾਂ ਦੀਆਂ ਬਰਸਾਤਾਂ ਲਾ ਦੇਣੀਆਂ ਜਿਹੜੀਆਂ ਕਦੇ ਵੀ ਖਤਮ ਨਹੀਂ ਹੋਣਗੀਆਂ।